9 ਫਰਵਰੀ ਤੋਂ ਲੈ ਕੇ 11 ਫਰਵਰੀ ਦੇ ਵਿੱਚ ਬੱਦਲਵਾਈ, ਕਿਣਮਣ ਕਣੀ ਅਤੇ ਥੋੜ੍ਹਾ ਜਿਹਾ ਵੈਸਟਰਨ ਡਿਸਟਰਬੈਂਸ ਦਾ ਮਾਹੌਲ ਬਣਦਾ ਨਜ਼ਰ ਆ ਰਿਹਾ, ਜਿਵੇਂ ਕਿ ਸਕਰੀਨ ਦੇ ਉੱਪਰ ਤੁਹਾਨੂੰ ਦਿਖਾਈ ਦੇ ਰਿਹਾ ਕਿ ਇਹ ਤਰੀਕ 10 ਦੀ ਅਪਡੇਟ ਹੈ ਜੀ, ਜਿਹਦੇ ਵਿੱਚ ਸਾਨੂੰ ਹਲਕਾ ਜਿਹਾ ਮੀਂਹ ਪੰਜਾਬ ਦੇ ਵਿੱਚ, ਇੱਕ ਵੈਸਟਰਨ ਡਿਸਟਰਬੈਂਸ ਪਾਕਿਸਤਾਨ ਵਾਲੇ ਪਾਸੇ ਅਤੇ ਪਹਾੜੀ ਖੇਤਰਾਂ ਵਿੱਚ ਲਗਾਤਾਰ ਹਲਚਲਾਂ ਦਿਖਾਈ ਦੇ ਰਹੀਆਂ ਨੇ। ਹਵਾ ਦਾ ਰੁੱਖ ਵੀ ਜਿਹੜਾ ਹੈ ਉਹ ਬਦਲ ਕੇ ਸਾਨੂੰ ਪੂਰਬ ਦਿਸ਼ਾ ਤੋਂ ਜਾਂ ਫਿਰ ਦੱਖਣ ਪੂਰਬ ਦਿਸ਼ਾ ਤੋਂ ਦੇਖਣ ਨੂੰ ਮਿਲਦਾ ਹੈ। ਦੱਖਣ ਪੂਰਬ ਦਿਸ਼ਾ ਜਦੋਂ ਵੀ ਹਵਾ ਪੰਜਾਬ ਦੇ ਵਿੱਚ ਚੱਲਦੀ ਹੈ ਤਾਂ ਸਾਨੂੰ ਮੀਂਹ ਦੀ ਸ਼ੋਰਟੀ ਮਿਲ ਜਾਂਦੀ ਹੈ ਕਿ ਕਿਤੇ ਨਾ ਕਿਤੇ ਮੀਂਹ ਪੰਜਾਬ ਦੇ ਵਿੱਚ ਹੋਵੇਗਾ। ਤਾਂ ਕਿਆ ਅਪਡੇਟ ਹੈ ਮੀਂਹ ਦੀ, ਉਹ ਇਸ ਵੀਡੀਓ ਵਿੱਚ ਦੱਸਾਂਗੇ ਜਾਣਕਾਰੀ, ਕਿਉਂਕਿ ਹੁਣ ਧੁੱਪ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਗਰਮੀ ਦਾ ਮਾਹੌਲ ਬਣ ਚੁੱਕਿਆ ਹੈ, ਤਾਪਮਾਨ 25 ਡਿਗਰੀ ਦੇ ਨੇੜੇ ਤੇੜੇ ਹੱਥ ਲਗਾ ਚੁੱਕੇ ਨੇ। ਤੁਸੀਂ ਵੀ ਕਮੈਂਟ ਕਰੋ ਤੁਹਾਡੇ ਇਲਾਕੇ ਵਿੱਚ ਗਰਮੀ ਕਿਵੇਂ ਦੀ ਹੈ, ਤੁਸੀਂ ਕਿਹੜੇ ਜ਼ਿਲ੍ਹੇ, ਪਿੰਡ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਕਮੈਂਟ ਦੇ ਵਿੱਚ ਲਿਖ ਦਿਓ। ਅਗਰ ਚੈਨਲ ਤੇ ਨਵੇਂ ਹੋ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰੋ, Facebook ਤੇ ਦੇਖ ਰਹੇ ਹੋ ਪੇਜ ਨੂੰ ਫੋਲੋ ਕਰਕੇ, ਵੀਡੀਓ ਲਾਈਕ ਕਰਕੇ, ਕਮੈਂਟ ਕਰਕੇ ਤੇ ਨਾਲ ਦੀ ਨਾਲ ਇੱਕ ਸ਼ੇਅਰ ਦਾ ਬਟਨ ਕਲਿੱਕ ਕਰ ਦਿਓ। ਜਿੰਨਾ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਸਾਨੂੰ ਹੌਸਲਾ ਮਿਲਦਾ ਹੈ, ਉਨਾ ਜ਼ਿਆਦਾ ਪਿਆਰ ਮਿਲਦਾ ਹੈ, ਉਨੀ ਅਸੀਂ ਵੀਡੀਓਜ਼ ਨਵੇਂ ਤਰੀਕੇ ਨਾਲ, ਵਧੀਆ ਤਰੀਕੇ ਨਾਲ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ। ਗੱਲ ਕਰਾਂਗੇ ਸਭ ਤੋਂ ਪਹਿਲਾਂ ਜੀ ਆਪਾਂ 9 ਤਰੀਕ ਦੀ, ਠੀਕ ਹੈ ਜੀ। 9 ਤਰੀਕ ਦਾ ਮਾਹੌਲ ਸਵੇਰ ਦੇ ਵੇਲੇ ਤੋਂ ਕਿਵੇਂ ਦਾ ਦੇਖਣ ਨੂੰ ਮਿਲੂਗਾ? ਤਾਂ ਬੱਦਲਵਾਈ ਦਾ ਮਾਹੌਲ ਜਿਹੜਾ ਏ ਉਹ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ, ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਸਵੇਰ ਤੋਂ ਹੀ ਬੱਦਲਵਾਈ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬਣਨੀ ਸ਼ੁਰੂ ਹੋ ਜਾਊਗੀ 9 ਤਰੀਕ ਤੋਂ, ਜਿਹਦੇ ਵਿੱਚ ਬੱਦਲਵਾਈ ਅਤੇ ਨਾਲ ਦੀ ਨਾਲ ਹਵਾ ਜਿਹੜੀ ਹੈ ਉਹ ਦੱਖਣ ਤੋਂ ਚੱਲਣੀ ਸ਼ੁਰੂ ਹੋ ਚੁੱਕੀ ਹੈ ਜੀ। ਦੱਖਣ ਤੋਂ ਹਵਾ ਚੱਲੂਗੀ, ਮਤਲਬ ਆਪਾਂ ਮੰਨ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਨਮੀ ਦੀ ਮਾਤਰਾ ਵਧੂਗੀ ਤੇ ਨਮੀ ਦੀ ਮਾਤਰਾ ਜਦੋਂ ਵੀ ਵੱਧਦੀ ਹੈ ਤਾਂ ਇਹਨਾਂ ਦਿਨਾਂ ਦੇ ਵਿੱਚ ਮੀਂਹ ਅਕਸਰ ਹੋ ਜਾਂਦਾ ਹੈ। 9 ਤਰੀਕ ਪੂਰਾ ਦਿਨ ਬੱਦਲਵਾਈ ਛਾਈ ਰਹੇਗੀ ਪੰਜਾਬ ਦੇ ਉੱਪਰ, ਦੇਖ ਸਕਦੇ ਹੋ, ਜਿਹਦੇ ਕਰਕੇ ਥੋੜ੍ਹੀ ਜਿਹੀ ਠੰਡ ਦਾ ਮਾਹੌਲ ਵੀ ਦੇਖਣ ਨੂੰ ਮਿਲ ਸਕਦਾ ਹੈ। ਯਾਨੀ ਕਿ ਜਿੰਨੀ ਗਰਮੀ ਪਿਛਲੇ 2-3 ਦਿਨ ਤੋਂ ਪਈ ਹੈ, ਜਿਵੇਂ ਤੁਹਾਨੂੰ ਦੱਸਿਆ ਸੀ ਕਿ 5 ਤੋਂ ਲੈ ਕੇ 8 ਤਰੀਕ ਤੱਕ ਚੰਗੀ ਧੁੱਪ ਹੈ, ਤਾਂ ਉਹ ਧੁੱਪ ਜਿਹੜੀ ਹੈ ਕਿਤੇ ਨਾ ਕਿਤੇ 9 ਤਰੀਕ ਨੂੰ ਘਟਦੀ ਹੋਈ ਨਜ਼ਰ ਆਵੇਗੀ। ਤੇ 9 ਤਰੀਕ ਰਾਤ ਤੋਂ ਇੱਕ ਵੈਸਟਰਨ ਡਿਸਟਰਬੈਂਸ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਪਹੁੰਚਦਾ ਹੋਇਆ ਨਜ਼ਰ ਆ ਰਿਹਾ, ਜਿਹਦੇ ਬਾਰੇ ਅਗਰ ਗੱਲ ਮੈਂ ਕਰਾਂ ਤਾਂ ਦੇਖੋਗੇ ਤੁਸੀਂ ਇਹ ਵੈਸਟਰਨ ਡਿਸਟਰਬੈਂਸ ਹੈ ਜਿਹੜੀ ਕਿ ਪਹੁੰਚ ਰਹੀ ਹੈ ਪਾਕਿਸਤਾਨ ਵਾਲੇ ਪਾਸਿਓਂ, ਪਰ ਹਵਾ ਚੱਲ ਰਹੀ ਹੈ ਪੂਰਬ ਵਾਲੇ ਪਾਸਿਓਂ, ਇਸ ਕਰਕੇ ਇਸ ਸਿਸਟਮ ਨੂੰ ਥੋੜ੍ਹਾ ਧੱਕਾ ਪੈ ਰਿਹਾ, ਸਿਸਟਮ ਥੋੜ੍ਹਾ ਜਿਹਾ ਪਿੱਛੇ ਜਾ ਰਿਹਾ, ਪਿੱਛੇ ਖਿਸਕ ਰਿਹਾ, ਜਿਹਦੇ ਕਰਕੇ ਪੂਰਨ ਤੌਰ ਤੇ ਵਰਖਾ ਨਹੀਂ ਹੋ ਰਹੀ। 10 ਤਰੀਕ ਜਿਵੇਂ ਹੀ ਤੜਕੇ ਦੇ 2 ਕੁ ਵੱਜਦੇ ਨੇ ਤਾਂ ਹਵਾ ਤੇਜ਼ ਹੋ ਰਹੀ ਹੈ ਤੇ 2 ਤੋਂ ਲੈ ਕੇ 6 ਵਜੇ ਦੇ ਵਿਚਕਾਰ ਅੰਮ੍ਰਿਤਸਰ ਦਾ ਇਲਾਕਾ ਹੋ ਗਿਆ, ਥੋੜ੍ਹਾ ਜਿਹਾ ਆਪਣਾ ਕਪੂਰਥਲਾ, ਜਲੰਧਰ ਹੋ ਗਿਆ, ਤਰਨਤਾਰਨ ਪੱਟੀ ਹੋ ਗਿਆ, ਫਾਜ਼ਿਲਕਾ, ਫਿਰੋਜ਼ਪੁਰ ਹੋ ਗਿਆ, ਇਹਨਾਂ ਇਲਾਕੇ ਦੇ ਵਿੱਚ ਕਿਣਮਣ ਕਣੀ ਦੀ ਖਬਰਾਂ ਬਣਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜਿਹੜਾ ਲੋ ਪ੍ਰੈਸ਼ਰ ਏਰੀਆ ਜਾਂ ਫਿਰ ਜੁਆਇੰਟ ਏਰੀਆ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਹੈ ਤੇ ਉਹ ਪਾਕਿਸਤਾਨ ਦੇ ਵਿੱਚ ਹੋਣ ਕਰਕੇ ਇਹ ਸਿਸਟਮ ਜਿਹੜਾ ਹੈ ਕਿਤੇ ਨਾ ਕਿਤੇ ਪਿੱਛੇ ਖਿਸਕ ਰਿਹਾ, ਜਿਹਦੇ ਕਰਕੇ ਮੀਂਹ ਜਿਹੜਾ ਘੱਟ ਹੋਣ ਦੀ ਉਮੀਦ ਹੈ। ਪਰ ਹਾਂ, ਹਲਕੀ ਦਰਮਿਆਨੀ ਅਤੇ ਆਪਾਂ ਕਹਿ ਲਈਏ ਮਿਕਸ ਰੂਪ ਦੇ ਵਿੱਚ ਤੇਜ਼ ਝੱਖੜ ਅਤੇ ਕਿਣਮਣ ਕਣੀ ਵਰਗੇ ਹਾਲਾਤ ਮੀਂਹ ਦੇ ਬਣਦੇ ਨਜ਼ਰ ਆਉਣਗੇ 6 ਤਰੀਕ ਤੜਕੇ ਸਵੇਰੇ ਤੋਂ, 10, ਸੌਰੀ, 10 ਤਰੀਕ ਤੜਕੇ ਸਵੇਰੇ ਤੋਂ 6 ਵਜੇ ਦੇ ਨੇੜੇ ਤੇੜੇ। ਤੇ 10 ਤਰੀਕ ਨੂੰ ਪੂਰਾ ਦਿਨ ਅਗਰ ਗੱਲ ਕਰੀਏ ਤਾਂ ਇਸੇ ਤਰੀਕੇ ਦਾ ਮਾਹੌਲ ਜਿਹੜਾ ਹੈ ਉਹ ਬਣਦਾ ਹੋਇਆ ਨਜ਼ਰ ਆਵੇਗਾ। ਮੇਨ ਤੌਰ ਤੇ ਫਾਜ਼ਿਲਕਾ, ਫਿਰੋਜ਼ਪੁਰ ਕੁਛ ਕੁ ਇਲਾਕਾ, ਠੀਕ ਹੈ ਜੀ, ਕੁਛ ਕੁ ਇਲਾਕਾ ਫਰੀਦਕੋਟ ਦਾ, ਫਿਰ ਤਰਨਤਾਰਨ ਦਾ, ਪੱਟੀ ਦਾ, ਮੋਗੇ ਦਾ ਕੁਛ ਕੁ ਇਲਾਕਾ, ਥੋੜ੍ਹਾ ਜਿਹਾ ਅੰਮ੍ਰਿਤਸਰ ਦੇ ਨੇੜੇ ਤੇੜੇ, ਗੁਰਦਾਸਪੁਰ ਦੇ ਨੇੜੇ ਤੇੜੇ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਨੇੜੇ ਤੇੜੇ ਇਹ ਹਲਚਲ ਕਿਣਮਣ ਕਣੀ ਦੀ ਹੋ ਸਕਦੀ ਹੈ ਤੇ ਥੋੜ੍ਹਾ ਜਿਹਾ ਹੋ ਸਕਦਾ ਚੰਡੀਗੜ੍ਹ ਦੇ ਨੇੜੇ ਤੇੜੇ ਵੀ ਇੱਕ ਅੱਧਾ ਸਿਸਟਮ ਹਿਮਾਚਲ ਵੱਲੋਂ ਆ ਜਾਵੇ, ਜਿਹਦੇ ਨਾਲ ਚੰਡੀਗੜ੍ਹ, ਮੋਹਾਲੀ ਤੋਂ ਰੋਪੜ ਜਾਂ ਫਿਰ ਆਪਾਂ ਕਹਿ ਲਈਏ ਭਰਤਗੜ੍ਹ, ਸ਼੍ਰੀ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਦੇ ਵਿੱਚ ਵੀ ਕਿਣਮਣ ਕਣੀ ਹੈ ਉਹ ਸਵੇਰੇ ਤੋਂ ਲੈ ਕੇ ਦੁਪਹਿਰ ਤੱਕ ਹੋ ਸਕਦੀ ਹੈ। 10 ਤਰੀਕ ਨੂੰ ਜਿਹੜਾ ਸਿਸਟਮ ਹੈ ਲਗਭਗ ਦੁਪਹਿਰ ਤੱਕ ਖਿਸਕਦਾ ਹੋਇਆ ਨਜ਼ਰ ਆਵੇਗਾ ਫੇਰ ਤੋਂ ਪਹਾੜਾਂ ਵੱਲ ਤੇ ਇੱਕ ਸਿਸਟਮ ਜਿਹੜਾ ਸ਼ਾਮ ਦੇ ਸਮੇਂ ਫੇਰ ਤੋਂ ਨਜ਼ਰ ਆ ਰਿਹਾ ਜੀ, ਉਹ ਪਠਾਨਕੋਟ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਕਿਣਮਣ ਕਣੀ ਕਰਦਾ ਨਜ਼ਰ ਆਵੇਗਾ ਤੇ ਸ਼ਾਮ ਹੁੰਦੇ ਹੁੰਦੇ ਜਿਹੜੀ ਹਵਾ ਏ ਉਹ ਉੱਤਰ, ਉੱਤਰ ਪੂਰਬੀ, ਉੱਤਰ ਪੱਛਮੀ ਦਿਸ਼ਾ ਤੋਂ ਚੱਲਣੀ ਸ਼ੁਰੂ ਹੋ ਜਾਊਗੀ, ਜਿਹਦੇ ਨਾਲ ਹਵਾ ਦਾ ਰੁੱਖ ਵੀ ਬਦਲਦਾ ਨਜ਼ਰ ਆ ਰਿਹਾ ਤੇ ਸਿਸਟਮ ਜਿਹੜਾ ਖਿਸਕ ਕੇ ਜੰਮੂ ਕਸ਼ਮੀਰ, ਪੁੰਛ, ਹਿਮਾਚਲ, ਉੱਤਰਾਖੰਡ ਇਹਨਾਂ ਇਲਾਕਿਆਂ 'ਚ ਪਹੁੰਚਦਾ ਨਜ਼ਰ ਆ ਰਿਹਾ। 11 ਤਰੀਕ ਦੀ ਗੱਲ ਕਰੀਏ, 11 ਤਰੀਕ ਨੂੰ ਪਹਾੜਾਂ ਦੇ ਵਿੱਚ ਹਲਚਲ ਹੋਵੇਗੀ, ਪਰ ਦੁਪਹਿਰ ਹੁੰਦੀ ਹੁੰਦੀ ਕਿਤੇ ਨਾ ਕਿਤੇ ਮੌਸਮ ਕਲੀਅਰ ਹੈ, ਪੱਛਮੀ ਠੰਡੀ ਹਵਾ, ਖੁਸ਼ਕ ਹਵਾ ਚੱਲਣੀ ਸ਼ੁਰੂ ਹੋ ਜਾਊਗੀ ਤੇ 11 ਤਰੀਕ ਨੂੰ ਆਪਾਂ ਕਹਿ ਸਕਦੇ ਹਾਂ ਕਿ ਮੋਸਟਲੀ ਥੋੜ੍ਹੀ ਜਿਹੀ ਤੇਜ਼ ਹਵਾ ਜਿਹੜੀ ਦੁਪਹਿਰ ਦੇ ਸਮੇਂ ਚੱਲਦੀ ਹੈ, ਉਵੇਂ ਦੀ ਹਵਾ ਚੱਲਦੀ ਹੋਈ ਨਜ਼ਰ ਆ ਸਕਦੀ ਹੈ, ਯਾਨੀ ਕਿ ਹੁਣ ਮੌਸਮ ਜਿਹੜਾ ਹੈ ਬਹੁਤ ਹੱਦ ਤੱਕ ਬਦਲਦਾ ਹੋਇਆ ਨਜ਼ਰ ਆਵੇਗਾ। 10 ਤਰੀਕ ਨੂੰ ਸਵੇਰ ਤੋਂ ਲੈ ਕੇ, ਦੁਪਹਿਰ ਤੋਂ ਲੈ ਕੇ ਥੋੜ੍ਹੀ ਜਿਹੀ ਸ਼ਾਮ ਦੇ ਵਿੱਚ ਜਾਂ ਫਿਰ ਕਹੀਏ 4-5 ਵਜੇ ਤੱਕ ਅਪਡੇਟ ਹੈਗੀ ਹੈ ਮੀਂਹ ਦੀ, ਕਿਣਮਣ ਕਣੀ ਦੀ। ਜਿਹੜੇ ਜ਼ਿਲ੍ਹੇ ਤੁਹਾਨੂੰ ਗਿਣਾਏ ਨੇ, ਜਿਹੜੇ ਜ਼ਿਲ੍ਹਿਆਂ ਵਿੱਚ ਮੀਂਹ ਨਹੀਂ ਹੈ ਉਹ ਜ਼ਿਲ੍ਹੇ ਹੋਣਗੇ ਥੋੜ੍ਹਾ ਜਿਹਾ ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਮਲੇਰਕੋਟਲਾ ਤੇ ਕੁਛ ਕੁ ਹਿੱਸਾ ਬਰਨਾਲੇ ਦਾ। ਇਹਨਾਂ ਵਿੱਚ ਨਾ ਮਾਤਰ ਦੇ ਬਰਾਬਰ ਸਿਸਟਮ ਪਹੁੰਚੇਗਾ। ਬਾਕੀ ਇਲਾਕੇ ਵਿੱਚ ਥੋੜ੍ਹੀ ਬਹੁਤੀ ਓਵਰਕਾਸਟ ਕੰਡੀਸ਼ਨ ਆ, ਬੂੰਦਾਬਾਂਦੀ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਸਕਦੇ ਨੇ। ਇਹ ਸੀ ਜੀ ਅਪਡੇਟ 9 ਤੋਂ 11 ਤੱਕ ਦੀ। ਉਮੀਦ ਕਰਦੇ ਆ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰੋ, ਪੇਜ ਤੇ ਨਵੇਂ ਹੋ ਫੋਲੋ ਕਰੋ, ਵੀਡੀਓ ਲਾਈਕ ਕਰਕੇ ਇੱਕ ਸ਼ੇਅਰ ਦਾ ਬਟਨ ਦੱਬ ਦਿਓ ਤਾਂ ਕਿ ਵੀਡੀਓ ਵੱਧ ਤੋਂ ਵੱਧ ਸਾਂਝੀ ਹੋ ਸਕੇ ਤੇ ਸਾਡਾ ਤੁਹਾਡਾ ਪਿਆਰ ਬਣਿਆ ਰਹੇ। ਧੰਨਵਾਦ ਜੀ।